APN web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
ਮਾਨਯੋਗ ਸ਼੍ਰੀ ਗੁਰਮੀਤ ਸਿੰਘ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਥਾਣਾ ਬਿਲਗੇ ਦੇ ਇੰਸਪੈਕਟਰ ਤੇ ਉਹਨਾਂ ਟੀਮ ਵੱਲੋਂ ਕਮਰਸ਼ੀਅਲ ਰਿਕਵਰੀ ਦੇ ਵਿੱਚ ਦੋ ਦੋਸ਼ੀ ਜਿਹੜੇ ਆ ਬੁਰਜ ਹਸਨ ਦੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਆ, ਜਿਨ੍ਹਾਂ ਕੋਲੋਂ 250 ਜਿਹੜੀ ਨਸ਼ੀਲੀ ਗੋਲੀ ਬਰਾਮਦ ਕੀਤੀ ਗਈ ਹੈਗੀ ਆ। ਇਹਨਾਂ ਦਾ ਨਾਮ ਹੈਗਾ ਸੁਖਦੇਵ ਸਿੰਘ ਹੈਗਾ ਤੇ ਸਰਬਜੀਤ ਸਿੰਘ। ਇਹ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈਗਾ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਜਿਹੜੀਆਂ ਇੰਨੀਆਂ ਕਮਰਸ਼ੀਅਲ ਰਿਕਵਰੀ ਦੀਆਂ ਇਹਨਾਂ ਕੋਲ ਗੋਲੀਆਂ ਬਰਾਮਦ ਹੋਈਆਂ ਨਸ਼ੀਲੀਆਂ, ਇਹਨਾਂ ਦੇ ਬੈਕਵਰਡ ਲਿੰਕ ਵੀ ਪਤਾ ਕਲੀਅਰ ਕਰਾਂਗੇ ਦੌਰਾਨੇ ਰਿਮਾਂਡ ਤੇ ਇਹਨਾਂ ਦੇ ਫਾਰਵਰਡ ਲਿੰਕ ਵੀ ਅਸੀਂ ਕਲੀਅਰ ਕੀਤੀ ਜਾਣਗੇ। ਇਹ 26 ਤਰੀਕ ਤੋਂ ਬਾਅਦ ਜਦੋਂ ਦਾ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਥਾਣਾ ਬਿਲਗਾ ਪੁਲਿਸ ਨੇ ਜਿਹੜੇ 7 ਮੁਕੱਦਮੇ ਜਿਹੜੇ ਦਰਜ ਕੀਤੇ ਨੇ, ਇਹਦੇ ਵਿੱਚ ਅਸੀਂ 10 ਦੋਸ਼ੀ ਜਿਹੜੇ ਨੇ ਉਹ ਸਲਾਖਾਂ ਦੇ ਪਿੱਛੇ ਭੇਜੇ ਨੇ ਤੇ ਇਹਦੇ ਵਿੱਚ ਇੱਕ ਕਾਰ ਸੈਂਟਰੋ ਬਰਾਮਦ ਕੀਤੀ ਗਈ ਸੀ ਤੇ ਤਿੰਨ ਵਹੀਕਲਸ ਜਿਹੜੇ ਆ ਮੋਟਰਸਾਈਕਲ ਉਹ ਵੀ ਜਿਹੜੇ ਆ ਉਹ ਬਰਾਮਦ ਕੀਤੇ ਗਏ ਨੇ। ਇਹ ਸਾਡੀ ਮੁਹਿੰਮ ਜਿਹੜੀ ਨਸ਼ਿਆਂ ਦੇ ਵਿਰੁੱਧ ਇਸ ਤਰ੍ਹਾਂ ਹੀ ਜਾਰੀ ਰਹੇਗੀ।
ਸਰ, ਜੋ ਦੋਸ਼ੀ ਗ੍ਰਿਫਤਾਰ ਕੀਤੇ, ਕੁਝ ਪਤਾ ਲੱਗਾ ਕਿੱਥੋਂ ਲੈ ਕੇ ਆਂਦੇ ਸੀ ਸਮਾਨ, ਕਿੱਥੇ ਸਪਲਾਈ ਕਰਦੇ ਸੀਗੇ?
ਇਹ ਜਿਹੜਾ ਪਿੰਡ ਹੈਗਾ, ਇਹ ਬੁਰਜ ਹਸਨ ਨੂੰ ਸੰਬੰਧ ਰੱਖਦੇ ਨੇ। ਇਹਨਾਂ ਦੇ ਬੈਕਵਰਡ ਲਿੰਕ ਜਿਹੜੇ ਆ, ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ। ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਸ ਤੋਂ ਬਾਅਦ ਅਸੀਂ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਨਸ਼ਾ ਲੈ ਕੇ ਆਉਂਦੇ ਸੀ।
ਸਰ, ਪਹਿਲਾਂ ਵੀ ਇਹਨਾਂ ਦੇ ਕੋਈ ਪਰਚਾ ਦਰਜ ਹੈ?
ਹਾਂਜੀ, ਇਹਨਾਂ ਦੇ ਪਹਿਲਾਂ ਇੱਕ ਤੇ ਦੋਸ਼ੀ ਤੇ 5 FIR ਦਰਜ ਤੇ ਇੱਕ ਤੇ 1 FIR ਦਰਜ ਹੈਗਾ। ਇਹਨਾਂ ਦੀ ਪਿਛੋਕੜ ਜਿਹੜੀ ਆ ਉਹ ਵੀ ਨਸ਼ਿਆਂ ਨਾਲ ਗ੍ਰਸਤ ਹੈਗੀ ਹੈ ਜੀ।
ਜਿੱਦਾਂ ਸਰ ਹੁਣ ਚੱਲ ਰਿਹਾ ਪ੍ਰਾਪਰਟੀ ਟੈਕਸ ਦਾ ਕੁਛ ਹੈ ਇਹਨਾਂ ਦਾ ਇੱਦਾਂ?
ਇਹ ਜੇ ਇਹਨਾਂ ਦੇ ਕਮਰਸ਼ੀਅਲ ਰਿਕਵਰੀ ਦੇ ਵਿੱਚ ਆ ਜਾਣ ਤੋਂ ਬਾਅਦ ਆ ਇਹਨਾਂ ਦੀ ਜਿਹੜੀ ਜਾਇਦਾਦ ਜਿਹੜੀ ਨਸ਼ਿਆਂ ਤੋਂ ਇਹਨਾਂ ਨੇ ਤਿਆਰ ਕੀਤੀ ਹੈਗੀ ਆ, ਬਣਾਈ ਆ, ਉਹਦੇ ਤੇ ਕਾਰਵਾਈ ਕੀਤੀ ਜਾਵੇਗੀ 68F ਤਹਿਤ।
ਸਰ, ਇੱਕ ਸਵਾਲ ਆ ਵੀ ਇਹ ਜਿਹੜੇ ਦੋਸ਼ੀ ਆ ਤੇ ਜ਼ਮਾਨਤ ਤੇ ਆ ਕੇ ਫਿਰ ਉਹੀ ਕੰਮ ਕਰਦੇ ਆ, ਮਤਲਬ ਕਿ ਨਸ਼ਾ ਵੇਚਦੇ ਆ, ਪਰ ਉਹਦੇ ਤੇ ਫਿਰ ਪੁਲਿਸ ਅੱਗੇ ਕੀ ਕਾਰਵਾਈ ਕਰਨਾ ਚਾਹੁੰਦੀ ਹੈ?
ਇਹਦੇ ਵਿੱਚ ਜਦੋਂ ਇਹ ਦੁਬਾਰਾ ਵੇਚਦੇ ਆ ਨਸ਼ਾ ਆ ਕੇ, ਤੇ ਇਹਨਾਂ ਦੇ ਵੱਖਰੀ ਵੱਖਰੀ ਇੱਕ ਧਾਰਾ ਹੁੰਦੀ ਆ, ਉਹ ਵਿੱਚ ਐਡ ਕਰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ। 111 BNS ਦੀ ਪ੍ਰੋਵੀਜ਼ਨ ਹੈਗੀ ਆ ਵੀ ਜਿਹੜਾ ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਨਸ਼ਿਆਂ ਦੇ ਵਿਰੁੱਧ, ਉਹ ਅਸੀਂ ਧਾਰਾ ਇਹਨਾਂ ਤੇ ਫੇਰ ਲਗਾਉਂਦੇ ਆ ਜੀ।
ਹੁਣ ਤੱਕ ਕਿੰਨੇ ਪਰਚਿਆਂ 'ਚ ਇਹ ਜਿਹੜੀ ਧਾਰਾ ਤੁਸੀਂ ਲਾਈ ਆ?
ਇਹ ਅਸੀਂ ਹੁਣ ਪਿੱਛੇ ਵੀ ਲਾਈ ਸੀ ਸਾਰੀ ਸਬ ਡਿਵੀਜ਼ਨ ਦੇ ਵਿੱਚ ਦੋ ਤਿੰਨ, ਹੁਣ ਨਿਊਲੀ ਜਿਹੜਾ ਇਸ ਮੁਕੱਦਮੇ ਦੇ ਵਿੱਚ ਅਸੀਂ 111 BNS add ਕੀਤੀ ਹੈਗੀ ਹੈ ਜੀ। ਇਹਦੇ ਵਿੱਚ ਮਿਨੀਮਮ ਸਜ਼ਾ ਜਿਹੜੀ ਆ ਉਹ 10 ਸਾਲ ਦੀ ਹੈ।
ਜਿਸ ਤਰ੍ਹਾਂ ਜਿਹੜਾ ਸਰਕਾਰ ਦੀ ਮੁਹਿੰਮ ਚੱਲਦੀ ਹੈ ਨਸ਼ਿਆਂ ਦੇ ਖਿਲਾਫ, ਪਿਛਲੇ ਦਿਨਾਂ ਜਿਹੜੀਆਂ ਇਹ ਤਸਕਰਾਂ ਦੀਆਂ ਜਿਹੜੀਆਂ ਘਰਾਂ ਦੀਆਂ ਰਿਹਾਇਸ਼ਾਂ ਜਿਹੜੀਆਂ ਤੋੜਨ ਦੀ ਚੱਲ ਰਹੀ ਹੈ ਮੁਹਿੰਮ, ਇਹਨੂੰ ਲੈ ਕੇ ਥਾਣਾ ਬਿਲਗਾ ਦੇ ਵਿੱਚ ਵੀ ਕੋਈ ਇਦਾਂ ਦਾ ਆਉਣ ਵਾਲੇ ਦਿਨਾਂ 'ਚ ਕੋਈ ਦੇਖਣਾ ਪਊਗਾ ਪ੍ਰੋਗਰਾਮ?
ਸਬ ਡਿਵੀਜ਼ਨ ਫਿਲੌਰ ਦੇ ਵਿੱਚ ਅਸੀਂ ਥਾਣਾ ਫਿਲੌਰ ਵਿੱਚ ਦੋ ਘਰ ਡਿਮੋਲਿਸ਼ ਕੀਤੇ ਸੀ ਜਿਹੜੇ ਨਸ਼ਿਆਂ ਦੀ ਤੋਂ ਬਣਾਏ ਗਏ ਸੀ ਤੇ ਉਹ ਪੰਚਾਇਤੀ ਲੈਂਡ ਸੀ। ਇੱਥੇ ਵੀ ਅਸੀਂ ਇੱਕ ਘਰ ਸ਼ਨਾਖਤ ਕਰ ਚੁੱਕੇ ਹੈਗੇ ਆ ਤੇ ਉਹਦੇ ਤੇ ਕਾਰਵਾਈ ਜਦੋਂ ਮੁਕੰਮਲ ਹੋਵੇਗੀ, ਫਿਰ ਤੁਹਾਨੂੰ ਉਸ ਬਾਰੇ ਜਾਣਕਾਰੀ ਦਿੱਤੀ ਜਾਵੇਗੀ।
ਨੂਰ ਮਹਿਲ ਦੀ ਜੇ ਗੱਲ ਕੀਤੀ ਜਾਵੇ, ਨੂਰ ਮਹਿਲ ਵਿੱਚ ਵੀ ਨਸ਼ਾ ਬੜਾ ਵਿਕਦਾ ਆ, ਬਿਲਗੇ ਥਾਣੇ ਅਧੀਨ ਵੀ ਵਿਕ ਰਿਹਾ। ਬਿਲਗੇ ਦੇ ਜਿਹੜੇ ਹੈਗੇ ਆ ਕੌਂਸਲ ਆ, ਪ੍ਰਧਾਨ ਆ, ਉਹਨੇ ਹੁਣ ਤੱਕ ਪੁਲਿਸ ਦੇ ਸਾਹਮਣੇ ਕੁਝ ਨਾਂ ਲੈ ਕੇ ਆਉਂਦੇ ਸੀ ਜਿਹੜੇ ਇੱਥੇ ਲਗਾਤਾਰ ਨਸ਼ਾ ਵੇਚ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਦੇ ਵਿੱਚ ਜਿਹੜਾ ਉਹਨਾਂ ਨੇ ਪਿਛਲੇ ਧਿਆਨ 'ਚ ਲਿਆਂਦੇ ਸੀ, ਉਹਦੇ 'ਚ ਵੀ ਅਸੀਂ ਦੋ ਬੰਦੇ ਜਿਹੜੇ ਆ ਉਹਨਾਂ ਦੇ FIR ਦਰਜ ਕਰਕੇ ਉਹਨੂੰ ਬੁੱਕ ਕਰ ਦਿੱਤਾ ਹੈਗਾ ਤੇ ਕੰਟੀਨਿਊਸ ਇਹੋ ਕਾਰਵਾਈ ਸਾਡੀ ਜਿਹੜੀ ਆ ਉਹ ਜਿਹੜਾ ਨਸ਼ਿਆਂ ਦੇ ਵਿਰੁੱਧ ਜਾਰੀ ਰਹੇਗੀ।
ਅਜੇ ਵੀ ਮੁਹੱਲਿਆਂ ਦੇ ਵਿੱਚ ਜਿਹੜੀਆਂ ਗੋਲੀਆਂ ਜਾਂ ਪੁੜੀਆਂ ਨਸ਼ੇ ਦੀਆਂ ਵੇਚਣ ਦੀ ਜਿਹੜੀ ਆ ਉਹ ਚਰਚਾ ਆ, ਇਹਦੇ ਲਈ ਕੋਈ ਮੁਹਿੰਮ ਬਿਲਗੇ 'ਚ ਕੋਈ ਹੈ ਕੋਈ ਚਲਾਉਣ ਵਾਲਾ?
ਜੇ ਇੱਕ ਇਹਦੇ ਵਿੱਚ ਸਾਡੇ ਕੋਲ ਨਾ ਦੋ ਲਿਸਟਾਂ ਬਣੀਆਂ ਹੋਈਆਂ ਨੇ।
ਜੀ।
ਇੱਕ ਲੋਕਲ ਜਿਹੜੀ ਇੰਟੈਲੀਜੈਂਸ ਹੈਗੀ ਆ ਪੁਲਿਸ ਦੀ ਉਹ, ਤੇ ਦੋ ਸਾਡੇ ਕੋਲ ਲਿਸਟਾਂ ਹੈਗੀਆਂ ਜਿਹੜਾ ਐਂਟੀ ਡਰੱਗ ਟਾਸਕ ਫੋਰਸ ਉਹਨਾਂ ਵੱਲੋਂ ਵੀ ਲਿਸਟ ਆਈ ਆ, ਸਾਡੀ ਸਪੈਸ਼ਲ ਬ੍ਰਾਂਚ ਤੇ ਇੰਟੈਲੀਜੈਂਸ ਵੱਲੋਂ ਜਿਹੜੀ ਲਿਸਟ ਆਈ ਆ, ਤਕਰੀਬਨ ਇਹ 13 ਬੰਦਿਆਂ ਦੀ ਸੀ। 13 ਦੇ ਵਿੱਚੋਂ ਅਸੀਂ ਜਿਹੜੇ ਆ ਉਹ 10 ਬੰਦਿਆਂ ਦੇ ਬਰਖਲਾਫ ਕਾਰਵਾਈ ਮੁਕੰਮਲ ਕਰ ਚੁੱਕੇ ਹਾਂ, ਤਿੰਨਾਂ ਦੀ ਪੈਂਡਿੰਗ ਹੈਗੀ ਆ, ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰਕੇ ਤੇ ਜੇਲ੍ਹ ਭੇਜਿਆ ਜਾਵੇਗਾ।
ਠੀਕ ਹੈ।
Thank you.
APN web news, हर रोज एक नई खबर के साथ। Apna Punjab web news, आपका अपना न्यूज चैनल।